ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 4 ਸਤੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣੇ ਆ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ 7:15 ਵੱਜਣ ਜਾ ਰਹੀ ਆ। 1 ਸਤੰਬਰ ਦੀ ਅੱਜ ਸਵੇਰ ਹੈ ਜਿਹੜੀ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਤਾਬੜਤੋੜ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਬੀਤੀ ਅੱਧੀ ਰਾਤ ਤੋਂ ਬਾਅਦ ਮੀਂਹ ਜਿਹੜੇ ਆ ਸ਼ੁਰੂ ਹੋਏ ਤੇ ਖਾਸ ਕਰ ਇੱਧਰ ਲੁਧਿਆਣੇ ਵਾਲੀ ਸਾਈਡ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਮਰਾਲਾ, ਸਰਹੰਦ, ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਲੱਗ ਰਹੇ ਨੇ। ਇਸ ਤੋਂ ਇਲਾਵਾ ਹੁਸ਼ਿਆਰਪੁਰ, ਨਵਾਂਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦਰਜ ਹੋ ਰਹੇ ਨੇ। ਸੋ ਆਉਂਦੇ ਜਿਹੜੇ ਦਿਨ ਨੇ, ਅੱਜ ਦਾ ਦਿਨ ਲਾ ਲਈਏ ਤੇ ਪੰਜਾਬ ਦੇ ਲਗਭਗ 85% ਖੇਤਰ ਅੱਜ ਮੀਂਹ ਨਾਲ ਕਵਰ ਹੋਣਗੇ। ਮਾਝੇ ਤੋਂ ਲੈ ਕੇ, ਮਾਲਵੇ ਤੋਂ ਲੈ ਕੇ ਦੁਆਬਾ, ਪੁਆਧ, ਸਾਰੇ ਖੇਤਰ ਜਿਹੜੇ ਭਾਰੀ ਮੀਂਹ ਨਾਲ ਕਵਰ ਹੋਣ ਜਾ ਰਹੇ ਨੇ ਅੱਜ। ਤੇ ਇਸ ਤੋਂ ਇਲਾਵਾ ਹਰਿਆਣੇ ਦੇ ਕਹਿ ਲਈਏ ਕਿ ਜਿਹੜੇ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹੇ ਆ ਉੱਤਰੀ ਹਰਿਆਣੇ ਦੇ, ਉਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਅੱਜ ਪਹੁੰਚਣਗੇ ਜ਼ਬਰਦਸਤ ਲੈਵਲ ਦੇ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ, ਅਗਲੇ 48 ਘੰਟਿਆਂ ਲਈ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਅੱਜ ਤੇ ਕੱਲ੍ਹ ਲਈ, ਉੱਥੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਅਪਡੇਟ ਤੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ, 1 ਸਤੰਬਰ ਦੀ ਇਹ ਅਪਡੇਟ ਹੈਗੀ ਆ ਅੱਜ ਦੀ ਸਵੇਰ ਦੀ। ਤੇ ਵੈਰੀ ਹੈਵੀ rain ਦੇ ਅਲਰਟ ਜਿਹੜੇ ਅੱਜ ਰੈੱਡ ਅਲਰਟ ਜਾਰੀ ਕੀਤੇ ਹੋਏ ਨੇ, ਖਤਰਨਾਕ ਪੱਧਰ ਦੇ ਅਲਰਟ ਹੁੰਦੇ ਆ ਇਹ। ਰੈੱਡ ਅਲਰਟ ਅੱਜ ਪੰਜਾਬ ਦੇ ਵਿੱਚ ਜਾਰੀ ਨੇ ਅਤੀ ਭਾਰੀ ਮੀਂਹਾਂ ਦੇ, ਤੇ ਅਤੀ ਭਾਰੀ ਮੀਂਹ ਲੱਗ ਵੀ ਰਹੇ ਨੇ। ਕੱਲ੍ਹ ਵੀ ਲੱਗਣਗੇ ਜੀ ਅਤੀ ਭਾਰੀ ਮੀਂਹ, ਕੱਲ੍ਹ ਵੀ ਔਰੇਂਜ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਕੁੱਲ ਮਿਲਾ ਕੇ ਅਗਲੇ 48 72 ਘੰਟੇ ਮੀਂਹ ਤੋਂ ਰਾਹਤ ਨਹੀਂ ਹੈ। ਜਿੱਥੇ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ, ਉੱਥੇ ਥੋੜ੍ਹੀ ਬਹੁਤ ਰਾਹਤ ਫਿਲਹਾਲ ਨਜ਼ਰ ਆ ਰਹੀ ਹੈ, ਉੱਥੇ ਮੀਂਹ ਘੱਟ ਨੇ, ਪਰ ਆਉਂਦੇ ਘੰਟਿਆਂ ਦੇ ਵਿੱਚ ਵੀ ਉੱਥੇ ਵੀ ਮੀਂਹ ਪਹੁੰਚਣਗੇ। ਇਹ ਨਹੀਂ ਹੈ ਕਿ ਉੱਥੇ ਜਮਾਂ ਮੀਂਹ ਨਹੀਂ ਪੈਣੇ, ਉੱਥੇ ਵੀ ਪੈਣਗੇ। ਭਾਵੇਂ ਉਹ ਇੱਧਰ ਮਾਲਵੇ ਦੇ ਪੱਛਮੀ ਜ਼ਿਲ੍ਹੇ ਆ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਮੋਗਾ, ਇੱਥੇ ਮੀਂਹ ਲੱਗਣੇ ਆ। ਇਸ ਤੋਂ ਇਲਾਵਾ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇੱਥੇ ਵੀ ਮੀਂਹ ਲੱਗਣੇ ਆ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਭਾਰੀ ਮੀਂਹ ਲੱਗਣੇ ਆ। ਅਗਲੇ 48 ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਫਿਲਹਾਲ 3 ਸਤੰਬਰ ਤੱਕ ਇਹ ਮੀਂਹ ਜਾਰੀ ਰਹਿ ਸਕਦੇ ਨੇ। 4 ਸਤੰਬਰ ਤੋਂ ਫਿਰ ਥੋੜ੍ਹੀ ਰਾਹਤ ਮਿਲਣ ਦੀ ਸੰਭਾਵਨਾ ਹੈ। ਡੈਮਾਂ ਦੀ ਗੱਲ ਕਰੀਏ ਜੀ, ਡੈਮਾਂ ਦੇ ਐਜ਼ it ਉਸੇ ਤਰ੍ਹਾਂ ਪਾਣੀ ਛੱਡਿਆ ਜਾ ਰਿਹਾ, ਕੋਈ ਵਾਧੂ ਵਧਾ ਕੇ ਜਾਂ ਘਟਾ ਕੇ ਹਾਲੇ ਸ਼ਡਿਊਲ ਨਹੀਂ ਮਿੱਥਿਆ ਗਿਆ। ਭਾਖੜੇ ਦੇ ਵਿੱਚ, ਸਤਲੁਜ ਦੇ ਵਿੱਚ 50-60 ਹਜ਼ਾਰ ਕਿਊਸਕ ਪਾਣੀ ਉਸੇ ਤਰ੍ਹਾਂ ਛੱਡਿਆ ਜਾ ਰਿਹਾ। ਬਿਆਸ ਦੇ ਵਿੱਚ ਵੀ ਪਾਣੀ 1 ਲੱਖ ਦੇ ਕਿਊਸਕ ਦੇ ਆਸ-ਪਾਸ ਛੱਡਿਆ ਜਾ ਰਿਹਾ। ਇਸੇ ਤਰ੍ਹਾਂ ਰਾਵੀ ਦੇ ਵਿੱਚ ਵੀ ਪਾਣੀ ਇਸੇ ਤਰ੍ਹਾਂ ਛੱਡਿਆ ਜਾ ਰਿਹਾ ਜਿਵੇਂ ਪਹਿਲਾਂ ਛੱਡਿਆ ਜਾ ਰਿਹਾ ਸੀ। ਹਾਲੇ ਡੈਮਾਂ ਵਾਲੇ ਪੱਖ ਤੋਂ ਵੀ ਕੋਈ ਰਾਹਤ ਨਹੀਂ ਹੈ ਤੇ ਕੰਮ ਉਸੇ ਤਰ੍ਹਾਂ ਚੱਲਦਾ ਪਿਆ। ਧੰਨਵਾਦ ਜੀ।